ਸਤਿ ਸ੍ਰੀ ਅਕਾਲ, Khabran Da Sira ਪ੍ਰੋਗਰਾਮ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਨੂੰ ਕਾਲ ਕਰਦੇ ਹੋ, ਕਮੈਂਟ ਕਰਦੇ ਹੋ, ਸੁਝਾਅ ਦਿੰਦੇ ਹੋ। ਤੇ ਸਾਡੇ ਮੁਤਾਬਕ ਇਹ ਅਜਿਹਾ ਪਹਿਲਾ ਸ਼ੋਅ ਹੈ ਜਿਹਦੇ ਵਿੱਚ ਤੁਹਾਡੀ ਵੀ ਸ਼ਮੂਲੀਅਤ ਹੁੰਦੀ ਹੈ, ਨਹੀਂ ਤਾਂ ਬਾਕੀ ਸ਼ੋਜ਼ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸਿਰਫ ਆਪਸ ਦੇ ਵਿੱਚ ਡਿਸਕਸ਼ਨ ਕੀਤੀ ਜਾਂਦੀ ਹੈ। ਅਸੀਂ ਵੀ ਬਾਕੀ ਸ਼ੋਜ਼ ਦੇ ਵਿੱਚ ਇਦਾਂ ਹੀ ਡਿਸਕਸ਼ਨ ਕਰਦੇ ਹਾਂ, ਪਰ Khabran Da Sira ਤੁਹਾਡੇ ਵਾਸਤੇ ਹੈ। Khabran Da Sira ਪ੍ਰੋਗਰਾਮ ਦੇ ਨਾਲ ਨਾਲ ਇੱਕ ਹੋਰ ਪ੍ਰੋਗਰਾਮ ਵੀ ਅਸੀਂ ਉਲੀਕ ਰਹੇ ਹਾਂ ਜਿਹੜਾ ਤੁਹਾਡੀਆਂ ਕਾਲਸ ਵਾਸਤੇ ਹੋਵੇਗਾ। ਉਹਦੀ ਵੀ ਤੁਹਾਨੂੰ ਜਲਦ ਹੀ ਜਾਣਕਾਰੀ ਦੇ ਦਿਆਂਗੇ ਕਿ ਉਹ ਕਦੋਂ ਤੋਂ ਸ਼ੁਰੂ ਹੋਣ ਜਾ ਰਿਹਾ। ਉਹਦੇ ਵਿੱਚ ਸਿਰਫ ਤੁਹਾਡੀਆਂ ਕਾਲਸ ਹੀ ਹੋਣਗੀਆਂ, ਤੁਸੀਂ ਆਪਣੇ ਮੁੱਦੇ ਹੀ ਸਾਡੇ ਨਾਲ ਸਾਂਝੇ ਕਰ ਸਕੋਗੇ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਕਈ ਵੱਡੀਆਂ ਖਬਰਾਂ ਨੇ, ਅਹਿਮ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਆ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਸੰਧੂ ਸਾਹਿਬ ਜੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਹੁਣ ਸਰਕਾਰ ਬਣਨ ਜਾ ਰਹੀ ਹੈ ਐਨਡੀਏ ਦੀ, ਅੱਜ ਸਹੁੰ ਚੁੱਕ ਸਮਾਗਮ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਤੀਜੀ ਵਾਰ ਹੈਟ੍ਰਿਕ ਕਰ ਰਹੇ ਨੇ ਤੇ ਰਾਸ਼ਟਰਪਤੀ ਭਵਨ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਹੈ। ਖੁੱਲੇ ਮੈਦਾਨ ਦੇ ਵਿੱਚ ਕੁਰਸੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਫੰਕਸ਼ਨ ਅੰਦਰ ਹੁੰਦਾ ਬਾਹਰ ਹੁੰਦਾ ਵੱਖਰੀ ਗੱਲ ਹੈ, ਪਰ ਤਸਵੀਰਾਂ ਤਿਆਰੀਆਂ ਦੀਆਂ ਬਾਹਰਲੇ ਪਾਸੇ ਦੀਆਂ ਆਈਆਂ ਨੇ ਕਿ ਖੁੱਲੇ ਡੁੱਲੇ ਲਾਨ ਦੇ ਵਿੱਚ ਕੁਰਸੀਆਂ, ਸੈਟਿੰਗ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਵੱਖ-ਵੱਖ ਦੇਸ਼ਾਂ ਦੇ ਤੇ ਵੱਡੇ ਲੀਡਰਾਂ ਨੂੰ ਸੱਦਾ ਦਿੱਤਾ ਗਿਆ ਹੈ। ਕਈ ਤਾਂ ਪਹੁੰਚ ਵੀ ਚੁੱਕੇ ਨੇ, ਜਿਵੇਂ ਵਿਆਹ ਤੋਂ ਪਹਿਲਾਂ ਮੇਲ ਪਹੁੰਚਣਾ ਹੁੰਦਾ, ਕਈ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ, ਤਾਂ ਉਹ ਵੀ ਆ ਚੁੱਕੇ ਨੇ। ਤਾਂ ਕੁੱਲ ਮਿਲਾ ਕੇ ਪੂਰਾ ਦੇਸ਼ ਦੇ ਵਿੱਚ ਹੁਣ ਇਹੀ ਹੈ ਕਿ ਨਵੀਂ ਸਰਕਾਰ ਬਣੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ ਨੇ। ਕਾਂਗਰਸੀ ਆਗੂਆਂ ਨੂੰ ਕਹਿੰਦੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸੱਦਾ ਹੀ ਨਹੀਂ ਦਿੱਤਾ ਗਿਆ, ਜਦ ਕਿ ਉਹ ਵੀ ਸੰਸਦ ਦੇ ਮੈਂਬਰ ਬਣੇ ਨੇ, ਉਹ ਵੀ ਦੇਸ਼ ਦਾ ਹਿੱਸਾ ਨੇ, ਦੇਸ਼ ਦੇ ਲੀਡਰ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਹੁੰ ਚੁੱਕਣੀ ਹੋਵੇ ਤੇ ਉਹਦੇ ਵਿੱਚ ਜੇਕਰ ਕਾਂਗਰਸੀ ਲੀਡਰ ਨਹੀਂ ਸੱਦੇ ਜਾਂਦੇ ਤਾਂ ਫਿਰ ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ ਹੈ ਕਿ ਫੇਰ ਉਹੀ ਸਿਸਟਮ ਸ਼ੁਰੂ ਹੋ ਗਿਆ ਕਿ ਅਸੀਂ ਤਾਂ ਆਪਣੀ ਮਰਜ਼ੀ ਕਰਨੀ ਹੈ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ ਨੇ। ਜਿਵੇਂ ਆਪਨੇ ਫਰਮਾਇਆ ਕਿ ਖੁੱਲੇ ਮੈਦਾਨ ਦੇ ਵਿੱਚ ਹੈ, ਪਹਿਲਾਂ ਵੀ ਹੁੰਦਾ ਰਿਹਾ।
ਹੂੰ
ਮੋਦੀ ਸਾਹਿਬ ਨੇ ਜਦੋਂ ਪਿਛਲੀ ਵਾਰੀ ਸਹੁੰ ਚੁੱਕੀ ਸੀ, ਉਦੋਂ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਮੈਦਾਨ ਖੁੱਲੇ 'ਚ ਹੀ ਪ੍ਰੋਗਰਾਮ ਰੱਖਿਆ ਗਿਆ ਸੀ।
ਫਰਕ ਇਹਦੇ 'ਚ ਬਹੁਤ ਜ਼ਮੀਨ ਅਸਮਾਨ ਦਾ ਹੈ। ਪਿਛਲੀ ਵਾਰ ਜਦੋਂ ਨਰਿੰਦਰ ਮੋਦੀ ਸਾਹਿਬ ਨੇ ਸਹੁੰ ਚੁੱਕੀ ਸੀ ਤਾਂ ਤਿੰਨ ਸੌ ਤਿੰਨ ਇਹਨਾਂ ਦੇ ਆਪਣੇ ਸੀ
ਹੂੰ
ਤੇ ਹੁਣ ਢਾਈ ਸੌ ਦਾ ਅੰਕੜਾ ਵੀ ਪਾਰ ਨਹੀਂ ਕਰ ਸਕੀ ਭਾਜਪਾ, ਜਿਹੜੇ ਚਾਰ ਸੌ ਪਾਰ ਦੀ ਗੱਲ ਕਰਦੇ ਸੀ। ਹੁਣ ਜਾਂ ਤਾਂ ਪੁਰਾਣੀ ਰਵਾਇਤ ਭਾਜਪਾ ਦੇ ਵਿੱਚ ਕਿਹਾ ਜਾਂਦਾ ਕਿ ਉਹ ਅਪਣਾ ਸਕਦੀ ਹੈ। ਇਹ ਜਿਹੜੇ ਸੱਜਣ ਨਾਲ ਨੇ, ਇਹਨਾਂ ਦਾ ਪੁਰਾਣਾ ਇਤਿਹਾਸ ਹੈ ਕਿ ਉਹਨਾਂ ਨੂੰ ਆਪਣੇ ਵਿੱਚ ਰਲਾ ਲੈਂਦੀ ਹੁੰਦੀ ਹੈ। ਤੇ ਕਿਉਂਕਿ ਟੀਡੀਪੀ ਤੇਲਗੂ ਦੇਸ਼ਮ ਪਾਰਟੀ, ਇਸੇ ਤਰ੍ਹਾਂ ਨਤੀਸ਼ ਕੁਮਾਰ ਦੀ ਜਨਤਾ ਦਲ ਯੂਨਾਈਟਿਡ, ਇਹਨਾਂ ਦੇ ਸਿਰ ਤੇ ਇਸ ਵੇਲੇ ਨਰਿੰਦਰ ਮੋਦੀ ਸਾਹਿਬ ਸਰਕਾਰ ਚਲਾਉਣਗੇ।
ਹੂੰ
ਉਹ ਪਹਿਲਾਂ ਵਾਲਾ ਦਮਖਮ ਨਹੀਂ ਰਹਿਣਾ, ਪਹਿਲਾਂ ਵਾਲੀ ਬੜਕ ਵੀ ਨਹੀਂ ਰਹਿਣੀ, ਕਿਉਂਕਿ ਪਹਿਲਾਂ ਭਾਜਪਾ ਚਲਾ ਰਹੀ ਸੀ, ਹੁਣ ਐਨਡੀਏ ਚਲਾਊਗਾ। ਔਰ ਤੁਸੀਂ ਕਿਹਾ ਕਿ ਕਾਂਗਰਸ ਨੂੰ ਸੱਦਾ ਨਹੀਂ ਦਿੱਤਾ, ਕਿਤੇ ਇਹ ਡਰ ਤਾਂ ਨਹੀਂ ਕਿ ਇਹ ਉੱਥੋਂ ਤੱਕ ਸ਼ਾਮ ਨੂੰ ਪਹੁੰਚਦੇ ਪਹੁੰਚਦੇ ਅੰਕੜਿਆਂ ਦਾ ਹੇਰ ਫੇਰ ਹੋ ਜੇ, ਕਿਤੇ ਐਨਡੀਏ ਚੱਕ ਲਏ ਸਹੁੰ। ਕਈ ਪਲੇਟਫਾਰਮਾਂ ਤੇ ਇਹ ਚੱਲ ਵੀ ਰਿਹਾ
ਹੂੰ
ਕਿ ਅਜੇ ਮਹਿਕਮੇ ਦੇਣੇ ਨੇ। ਜਿਹੜੀਆਂ ਚਰਚਾਵਾਂ ਸੀ ਉਹਦੇ ਮੁਤਾਬਕ ਸਪੀਕਰ ਦਾ ਅਹੁਦਾ ਟੀਡੀਪੀ ਨੇ ਮੰਗ ਲਿਆ, ਰੇਲ ਮਹਿਕਮਾ ਨਤੀਸ਼ ਕੁਮਾਰ ਕਹਿੰਦਾ ਵੀ ਸਾਨੂੰ ਦਿਓ। ਲੇਕਿਨ ਇੱਕ ਚੀਜ਼ ਸਪਸ਼ਟ ਹੋ ਗਈ ਹੈ ਜੋ ਅਖਬਾਰਾਂ ਦੇ ਵਿੱਚ ਆਇਆ ਹੈ ਕਿ ਗ੍ਰਹਿ, ਵਿੱਤ, ਰੱਖਿਆ ਤੇ ਕਈ ਹੋਰ ਅਹਿਮ ਮਹਿਕਮੇ ਭਾਰਤੀ ਜਨਤਾ ਪਾਰਟੀ ਆਪਣੇ ਕੋਲ ਰੱਖੇਗੀ। ਇਹਨਾਂ ਚੀਜ਼ਾਂ ਨੂੰ ਲੈ ਕੇ ਕਿੰਨਾ ਕੁ ਚਿਰ ਇਹ ਕੰਮ ਚੱਲਦਾ ਹੈ ਪਤਾ ਨਹੀਂ, ਪਰ ਜਿਵੇਂ ਜਿਵੇਂ ਇਕੱਲਿਆਂ ਤੌਰ ਤੇ ਭਾਰਤੀ ਜਨਤਾ ਪਾਰਟੀ ਮਜ਼ਬੂਤ ਨਹੀਂ ਹੈ, ਔਰ ਅੱਜ ਕੱਲ੍ਹ ਉਹ ਪੁਰਾਣੀ ਗੱਲ ਨਹੀਂ ਰਹਿ ਗਈ ਕਿ ਪਾਰਟੀਆਂ ਬਹੁਤ ਉੱਚੀਆਂ ਨੇ, ਪਾਰਟੀਆਂ ਬਹੁਤ ਵੱਡੀਆਂ ਨੇ, ਪਾਰਟੀਆਂ ਅੱਜ ਕੱਲ੍ਹ ਮੈਂ ਵੱਡਾ ਪਾਰਟੀ ਕੋਈ ਖਾਸ ਗੱਲ ਨਹੀਂ। ਕੀ ਇਹ ਸਾਰੇ ਦੇ ਸਾਰੇ ਇਸੇ ਤਰ੍ਹਾਂ ਇਕੱਠਿਆਂ ਚੱਲ ਜਾਣਗੇ? ਬਹੁਤ ਸਾਰੇ ਸਿਆਸੀ ਮਾਹਿਰ ਇਹ ਗੱਲ ਕਹਿੰਦੇ ਆ, ਇਹ ਸਰਕਾਰ ਚੱਲਣੀ ਨਹੀਂ। ਅਸੀਂ ਅੱਜ ਪਹਿਲੇ ਦਿਨ ਆਪਦੇ ਵੱਲੋਂ ਤਾਂ ਨਹੀਂ ਕਹਿੰਦੇ, ਸਿਆਸੀ ਮਾਹਰਾਂ ਦੀ ਇਹ ਚਰਚਾ ਹੈ। ਅੱਜ ਪਹਿਲੇ ਦਿਨ ਕੋਈ ਅਸ਼ੁਭ ਗੱਲ ਕਿਉਂ ਕਰਨੀ ਹੈ ਕਿ ਜਿਹੜਾ ਇਹ ਭਾਣਵਤੀ ਦਾ ਕੁੜਵਾ ਦੋਹੇ ਪਾਸੇ ਹੀ ਹੈ। ਵੈਸੇ ਤਾਂ ਇਹਨਾਂ ਨੇ ਬਹੁਤਾ ਚਿਰ ਚੱਲਣਾ ਨਹੀਂ, ਕਿਉਂਕਿ ਹਰ ਪਾਰਟੀ ਦਾ ਆਪੋ ਆਪਣਾ ਸਿਸਟਮ ਹੈ। ਟੀਡੀਪੀ ਤਾਂ ਇਹ ਵੀ ਕਹਿ ਚੁੱਕੀ ਹੈ ਕਿ ਅਸੀਂ ਮੁਸਲਮਾਨਾਂ ਨੂੰ, ਇਸ ਭਾਈਚਾਰੇ ਨੂੰ ਨੌਂ ਪ੍ਰਤੀਸ਼ਤ ਰਾਖਵਾਂਕਰਨ ਚ ਲੈ ਕੇ ਆਉਣਾ, ਉਹ ਤਾਂ ਸੁਪਰੀਮ ਕੋਰਟ ਤੱਕ ਗਏ ਹੋਏ ਹੈ। ਤੇ ਕਈ ਇਹੋ ਜਿਹੇ ਹੈ ਜਿਹੜੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਨਿਗਾਹ ਲਾਈ ਬੈਠੇ ਹੈ, ਔਰ ਜੇ ਉਹਨਾਂ ਨੂੰ ਨਜ਼ਰ ਆਉਂਦਾ ਹੋਇਆ ਕਿ ਟੁੱਟ ਭੱਜ ਦੇ ਜਰਗੇ ਉੱਥੋਂ ਤੱਕ ਪਹੁੰਚਿਆ ਗਿਆ, ਤਾਂ ਉਹਨਾਂ ਨੇ ਫੋਰ ਨਹੀਂ ਲਾਉਣਾ, ਅੱਖ ਦੇ ਫੇਰ ਨਾਲ ਉਹਨਾਂ ਦੂਜੇ ਪਾਸੇ ਤੁਰ ਜਾਣਾ ਹੈ। ਅਜੇ ਮਹਿਕਮੇ ਵੰਡਣ ਦਿਓ, ਸਰਕਾਰ ਨੂੰ ਸ਼ੁਰੂਆਤੀ ਕਰਨ ਦਿਓ, ਉਸ ਤੋਂ ਬਾਅਦ ਦੇਖਿਆ ਜਾਵੇਗਾ ਕਿ ਕੀ ਸਰਕਾਰ ਲਗਾਤਾਰਤਾ ਦੇ ਵਿੱਚ ਚੱਲਦੀ ਹੈ। ਅਸੀਂ ਆਪਣੇ ਵੱਲੋਂ ਸ਼ੋਸ਼ਾਵਾਂ ਦਿੰਨੇ ਆ ਕਿ ਸਰਕਾਰ ਚੱਲੇ, ਕਿਸੇ ਕਿਸਮ ਦਾ ਕੋਈ ਕਿਸੇ ਕਿਸਮ ਦਾ ਵੀ ਅੜਚਨ ਨਾ ਆਵੇ, ਪਰ ਮਨੁੱਖ ਦੇ ਲਾਲਚ ਨੂੰ ਕਿਵੇਂ ਤਿਆਗ ਦਿਓਗੇ? ਸੋ ਬਹੁਤ ਸਾਰੇ ਦੂਜੇ ਦੇਸ਼ਾਂ ਦੇ, ਜਿਵੇਂ ਤੁਸੀਂ ਆਪ ਹੀ ਕਿਹਾ ਕਿ ਕਈ ਸੀਨੀਅਰ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ, ਸੈਸ਼ਲਜ਼ ਦੇ ਉਪ ਰਾਸ਼ਟਰਪਤੀ ਇਹ ਤਾਂ ਪਹੁੰਚ ਵੀ ਚੁੱਕੇ ਨੇ। ਜਿਹੜੀ ਗੱਲ ਮੈਂ ਕਹੀ ਹੈ ਉਹ ਇਹ ਹੈ ਕਿ ਇੰਡੀਆ ਗੱਠਜੋੜ ਕਹਿੰਦੇ ਨਤੀਸ਼ ਨੂੰ, ਜਿਹੜੇ ਬਿਹਾਰ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਹੀ ਜਨਰਲ ਸੈਕਟਰੀ ਨੇ ਮਿਸਟਰ ਤਿਆਗੀ, ਕੇਸੀ ਤਿਆਗੀ, ਉਹ ਕਹਿੰਦੇ ਕਿ ਨਤੀਸ਼ ਜੀ ਨੂੰ ਤਾਂ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਸੁਨੇਹਾ ਵੀ ਆਇਆ। ਆਇਆ ਨਹੀਂ ਆਇਆ ਇਹ ਤਾਂ ਉਹ ਜਾਣਦੇ ਹੋਣਗੇ, ਪਰ ਤਿਆਗੀ ਸਾਹਿਬ ਦੇ ਇਸ ਮਾਮਲੇ ਦਾ ਇਹਦਾ ਮਤਲਬ ਅੰਦਰ ਖਾਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਚੱਲ ਰਹੀ ਹੈ। ਤੇ ਤੀਜੀ, ਜਿਹੜਾ ਇੰਡੀਆ ਗੱਠਜੋੜ ਨੇ ਕਿਹਾ ਕਿ ਮੌਕੇ ਨੂੰ ਦੇਖੋ, ਮੌਕਾ ਵਾਚੋ, ਸਮਾਂ ਆਉਣ ਤੇ ਆਪਣੀ ਗੱਲ ਕਰਾਂਗੇ। ਇਹ ਮੌਜੂਦਾ ਵਾਲਾ ਭਾਨਵਤੀ ਦਾ ਕੁਣਬਾ ਕਿੰਨਾ ਕੁ ਚਿਰ ਚੱਲਦਾ ਇਹ ਸਮਾਂ ਦੱਸੇਗਾ। ਸੋ ਜਿਹੜੇ ਕਹਿੰਦੇ ਆ ਕਿ ਪੰਜ ਤੋਂ ਅੱਠ ਸਹਿਯੋਗੀਆਂ ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਮਿਲ ਸਕਦੀ ਹੈ।
ਹੂੰ
ਕਈ ਤਾਂ ਹੈ ਹੀ ਦੋ ਦੋ ਇੱਕ ਇੱਕ। ਇਹ ਮੌਕਾ ਦੱਸੇਗਾ ਕਿਹਦੇ ਹੱਥ ਕੀ ਆਉਂਦਾ ਹੈ, ਮਲਾਈਦਾਰ ਮਹਿਕਮੇ ਕਿਹਦੇ ਕੋਲ ਜਾਂਦੇ ਨੇ, ਇਹ ਸੋਚਣ ਵਾਲੀ ਗੱਲ ਹੈ। ਜਿਹੜਾ ਇਹਦੇ ਵਿੱਚ ਇਹ ਕਿਹਾ ਗਿਆ
ਹੂੰ
ਇਹ ਜੋ ਰੇਲ ਗਾਇਬ ਹੈ, ਖੇਤੀਬਾੜੀ ਗਾਇਬ ਹੈ, ਇਹਦਾ ਮਤਲਬ ਇਹ ਵਿਰੋਧੀਆਂ ਕੋਲ ਜਾਣਗੇ। ਔਰ ਸਪੀਕਰ ਦਾ ਅਹੁਦਾ ਤਾਂ ਟੀਡੀਪੀ ਨੇ ਪਹਿਲਾਂ ਹੀ ਮੰਗ ਲਿਆ, ਤੇ ਭਾਜਪਾ 'ਚ ਰਹਿੰਦਿਆਂ ਵੀ ਗ੍ਰਹਿ ਮੰਤਰਾਲਾ ਕਿਹਨੂੰ ਦਿੱਤਾ ਜਾਂਦਾ ਹੈ, ਕੀ ਵਿੱਤ ਮੰਤਰਾਲਾ ਫੇਰ ਵੀ ਵੀ ਨਿਰਮਲਾ ਸੀਤਾਰਮਨ ਨੂੰ ਦਿੱਤਾ ਜਾਏਗਾ, ਇਹ ਸਮਾਂ ਦੱਸੇਗਾ।
ਹੂੰ
ਸੋ ਮੋਦੀ ਸਾਹਿਬ ਤੀਜੀ ਵਾਰ ਹੈਟ੍ਰਿਕ ਮਾਰਨ ਚੱਲੇ ਨੇ, ਅਸੀਂ ਫੇਰ ਇੱਕ ਵਾਰ ਉਹਨਾਂ ਨੂੰ ਆਪਣੇ ਵੱਲੋਂ ਸ਼ੁਭ ਇਛਾਵਾਂ ਦਿੰਦੇ।
ਜੀ। ਤੇ ਅਟਲ ਸਾਹਿਬ, ਇੰਡੀਆ ਗੱਠਜੋੜ ਕਹਿੰਦੇ ਅੱਜ ਨਹੀਂ ਤਾਂ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਆਪਣਾ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ, ਇਹ ਮਮਤਾ ਬੈਨਰਜੀ ਹੋਰਾਂ ਨੇ ਕਿਹਾ ਹੈ। ਤੇ ਦੂਜੇ ਪਾਸੇ ਜੇਡੀਯੂ ਨੇ ਦਾਅਵਾ ਕੀਤਾ ਹੈ ਕਿ ਨਿਤਿਸ਼ ਕੁਮਾਰ ਨੂੰ ਪੀਐਮ ਬਣਨ ਦੀ ਪੇਸ਼ਕਸ਼ ਕੀਤੀ ਗਈ ਸੀ ਇੰਡੀਆ ਗੱਠਜੋੜ ਵੱਲੋਂ, ਪਰ ਕਹਿੰਦੇ ਅਸੀਂ ਪਿੱਛੇ ਮੁੜ ਕੇ ਹੁਣ ਨਹੀਂ ਦੇਖਣਾ। ਜਦੋਂ ਇੰਡੀਆ ਗੱਠਜੋੜ ਦੇ ਕਨਵੀਨਰ ਦੀ ਗੱਲ ਚੱਲੀ ਸੀ ਤਾਂ ਉਦੋਂ ਕਨਵੀਨਰ ਤੱਕ ਦਾ ਤਾਂ ਅਹੁਦਾ ਸਾਨੂੰ ਦਿੱਤਾ ਨਹੀਂ ਗਿਆ, ਤੇ ਹੁਣ ਨਿਤਿਸ਼ ਕੁਮਾਰ ਨੂੰ ਪੀਐਮ ਬਣਾਉਣਾ ਚਾਹੁੰਦੇ ਨੇ, ਪਰ ਸਾਡਾ ਫੈਸਲਾ ਅਟਲ ਹੈ, ਤਾਂ ਅਸੀਂ ਭਾਜਪਾ ਦੇ ਨਾਲ ਐਨਡੀਏ ਗੱਠਜੋੜ ਦੇ ਵਿੱਚ ਹੀ ਰਹਾਂਗੇ।
ਧਰਮਿੰਦਰ ਜੀ, ਰਾਜਸੀ ਆਗੂਆਂ ਦੀ ਕੋਈ ਗੱਲ ਪੱਕੀ ਨਹੀਂ ਹੁੰਦੀ, ਅਸਥਾਈ ਹੁੰਦੀ ਹੈ। ਨਿਤੀਸ਼ ਕੁਮਾਰ ਹੁਣ ਤੋਂ ਪਹਿਲਾਂ ਕਿੰਨੀਆਂ ਪਾਰਟੀਆਂ ਮਾਰ ਚੁੱਕੇ ਨੇ, ਤੇ ਤੇਜਸਵੀ ਯਾਦਵ ਬਾਰ-ਬਾਰ ਕਹਿੰਦੇ ਆ ਮੇਰੇ ਚਾਚਾ ਦੀ ਗਰੰਟੀ ਕੌਣ ਲਏਗਾ। ਇਹ ਕੋਈ ਤਿਆਗੀ ਸਾਹਿਬ ਨੇ ਉਦੋਂ ਕਹਿਣਾ ਮੈਂ ਤਾਂ ਇਸ ਸੰਦਰਭ 'ਚ ਗੱਲ ਹੀ ਨਹੀਂ ਕੀਤੀ ਸੀ, ਮੇਰਾ ਸੰਦਰਭ ਹੋਰ ਸੀ। ਸੋ ਉਹ ਕਹਿੰਦੇ ਕਿ ਇੰਡੀਆ ਦਾ ਕਨਵੀਨਰ ਬਣਾ ਦਿਓ। ਸੀਟਾਂ ਤਾਂ ਤੁਹਾਡੇ ਕੋਲੇ ਬਾਰਾਂ ਨੇ, ਜਿਨ੍ਹਾਂ ਨੇ ਸੌ ਸੀਟ ਜਿੱਤੀ ਹੈ, ਜਿਨ੍ਹਾਂ ਨੇ ਪੈਂਤੀ ਸੈਂਤੀ ਦੇ ਕਰੀਬ ਸੀਟਾਂ ਜਿੱਤੀਆਂ ਨੇ ਸਮਾਜਵਾਦੀ ਪਾਰਟੀ ਨੇ ਯੂਪੀ 'ਚ, ਮਮਤਾ ਬੈਨਰਜੀ ਨੇ ਤੁਹਾਡੇ ਨਾਲੋਂ ਕਿਤੇ ਵੱਧ ਸੀਟਾਂ ਜਿੱਤੀਆਂ ਨੇ, ਉਹ ਇੰਡੀਆ ਦੇ ਨਾਲ ਨੇ ਤੇ ਉਹਨਾਂ ਨੂੰ ਫਿਰ ਸੁਪਰ ਕਨਵੀਨਰ ਬਣਾਉਂਗੇ। ਇਹ ਗੱਲ ਤਿਆਗੀ ਸਾਹਿਬ ਦੀ ਕੋਈ ਬਾਹਲੀ ਵਜਨਦਾਰ ਮੈਨੂੰ ਲੱਗਦੀ ਨਹੀਂ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਕਦੋਂ ਕਿਹੜਾ ਫੁੱਫੜ ਰੁੱਸ ਕੇ ਪਿੰਡ ਦੇ ਰਾਹ ਪੈ ਗਿਆ, ਇਹ ਸਮਾਂ ਦੱਸੇਗਾ। ਐਡਾ ਵੱਡਾ ਕੁਣਬਾ ਜਦੋਂ ਤੁਹਾਡੇ ਕੋਲੇ ਬਹੁਮਤ ਨਾ ਹੋਵੇ, ਪਿਛਲੀ ਵਾਰ ਤੁਸੀਂ ਚੰਮਦੀਆਂ ਇਸ ਕਰਕੇ ਚਲਾਈਆਂ, ਤੁਹਾਡੇ ਆਪਣੇ ਤਿੰਨ ਸੌ ਤਿੰਨ ਸੀ, ਭਾਵ ਤੀਹ ਸੀਟਾਂ ਜਿਹੜਾ ਬਹੁਮਤ ਹੈ ਦੋ ਸੌ ਤਿਹੱਤਰ ਵਾਲਾ ਅੰਕੜਾ ਉਹਦੇ ਨਾਲੋਂ ਵੱਧ ਸੀ। ਇਸ ਵਾਰੀ ਤੀਹ ਘੱਟ ਨੇ, ਤੀਹ ਦੇ ਕਰੀਬ, ਸੋ ਪਹਿਲਾਂ ਵਾਲਾ ਤੇ ਹੁਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ, ਔਰ ਨਾ ਨਰਿੰਦਰ ਮੋਦੀ ਸਾਹਿਬ ਨੂੰ ਸਾਂਝੀਆਂ ਸਰਕਾਰਾਂ ਚਲਾਉਣ ਦਾ ਕੋਈ ਤਜਰਬਾ ਹੈ।
ਹੂੰ
ਉਹ ਲਗਭਗ ਇੱਕ ਦਰਜਨ ਸਮਾਂ ਗੁਜਰਾਤ ਦੇ ਮੁੱਖ ਮੰਤਰੀ ਰਹੇ ਤੇ ਬਹੁਮਤ ਨਾਲ ਸੀ। ਇਸੇ ਤਰ੍ਹਾਂ ਜੋ ਉਹ ਚੌਦਾਂ ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਤੇ ਉੱਨੀ ਚ ਪਹਿਲਾਂ ਨਾਲੋਂ ਵੀ ਵੱਧ ਸੀਟਾਂ ਲੈ ਗਏ ਬਹੁ ਬਹੁਮਤ ਦੇ ਰੂਪ ਵਿੱਚ। ਸੋ ਪਹਿਲਾਂ ਦੋ ਸੌ ਬਿਆਸੀ ਸੀ, ਫਿਰ ਤਿੰਨ ਸੌ ਤਿੰਨ, ਤੇ ਸਰਕਾਰ ਨੂੰ ਖਤਰਾ ਕੋਈ ਨਹੀਂ ਸੀ। ਇਸ ਵਾਰ ਜੇ ਤਾਂ ਮੋਦੀ ਸਾਹਿਬ ਨੇ ਪੁਰਾਣਾ ਫਾਰਮੂਲਾ ਲਾ ਲਿਆ ਕਿ ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਲਾਇਆ ਹੈ, ਜਿਵੇਂ ਮਹਾਰਾਸ਼ਟਰ ਦੇ ਵਿੱਚ ਲਾਇਆ ਸੀ, ਫਿਰ ਗੱਲ ਜੁਦਾ ਹੈ। ਤੇ ਆਮ ਲੋਕਾਂ ਦੇ ਵਿੱਚ ਇਹ ਹੈ ਕਿ ਇਹ ਸੰਨ ਮਾਰ ਕੇ ਆਪਣੇ ਪਾਲੇ 'ਚ ਬੰਦਿਆਂ ਨੂੰ ਕਰਨਾ ਜਾਣਦੇ ਨੇ। ਸਮਾਂ ਦੱਸੇਗਾ ਹੁੰਦਾ ਕੀ ਹੈ।
ਜੀ ਟੁੱਲ ਸਾਹਿਬ, ਤੇ ਇੱਕ ਪਾਸੇ ਤਿਆਰੀਆਂ ਚੱਲ ਰਹੀਆਂ ਨੇ ਸਹੁੰ ਚੁੱਕ ਸਮਾਗਮ ਦੀਆਂ ਤੇ ਦੂਜੇ ਪਾਸੇ ਤਿਆਰੀਆਂ ਚੱਲ ਰਹੀਆਂ ਨੇ ਵਿਰੋਧੀ ਧਿਰ ਦੇ ਆਗੂ ਦੀ ਚੋਣ ਦੀਆਂ। ਰਾਹੁਲ ਗਾਂਧੀ ਦੇ ਉੱਤੇ ਦਾਰੋਮਦਾਰ ਸੌਂਪਣਾ ਚਾਹੁੰਦੀ ਹੈ ਕਾਂਗਰਸ ਹਾਈ ਕਮਾਨ ਤੇ ਕਾਂਗਰਸ ਦੇ ਲੀਡਰਸ਼ਿਪ, ਤੇ ਰਾਹੁਲ ਗਾਂਧੀ ਨੇ ਵੀ ਕਿਹਾ ਹੈ ਕਿ ਉਹ ਸੋਚਦੇ ਨੇ, ਵਿਚਾਰ ਕਰਦੇ ਨੇ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਸੰਭਾਲੋ, ਕਿਉਂਕਿ ਪੰਜ ਵਾਰ ਦੇ ਐਮਪੀ ਰਹਿ ਚੁੱਕੇ ਨੇ ਤੇ ਜਿਹੋ ਜਿਹਾ ਪ੍ਰਭਾਵ ਭਾਰਤ ਜੋੜੋ ਯਾਤਰਾ ਦੇ ਦੌਰਾਨ, ਉਸ ਤੋਂ ਬਾਅਦ ਨਿਆਂ ਯਾਤਰਾ ਦੇ ਦੌਰਾਨ ਦੇਖਣ ਨੂੰ ਮਿਲਿਆ ਤਾਂ ਕਾਫੀ ਲੋਕ ਨਾਲ ਜੋੜ ਲਏ ਗਏ, ਇਸੇ ਕਰਕੇ ਉਹਨਾਂ ਦਾ ਵੋਟ ਸ਼ੇਅਰ ਵੀ ਵਾਧਾ ਹੋਇਆ ਦਿਖਾਈ ਦਿੱਤਾ ਹੈ। ਤਾਂ ਹੁਣ ਉਹ ਸੰਭਾਲਦੇ ਜਾਂ ਨਹੀਂ ਸੰਭਾਲਦੇ ਅਹੁਦਾ, ਪਰ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਵਿਰੋਧੀ ਧਿਰ ਦੇ ਆਗੂ ਬਣੋਗੇ।
ਦੇਖੋ, ਇਹ ਤਾਂ ਇਹਨਾਂ ਦਾ ਆਪਣਾ ਸਿਸਟਮ ਹੈ। ਬੜੇ ਨੇੜਲੇ ਸੂਤਰਾਂ ਦਾ ਕਹਿਣਾ ਹੈ
ਹੂੰ
ਕਿ ਰਾਹੁਲ ਗਾਂਧੀ ਸਾਹਿਬ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਅੱਗੇ ਲੈ ਕੇ ਆਉਣੇ ਚਾਹੁੰਦੇ, ਜਿਹੜੇ ਇਹਨਾਂ ਚੋਂ ਸਾਰਿਆਂ ਤੋਂ ਮੈਚੁਰ ਆਗੂ ਨੇ। ਪਰ ਕਾਂਗਰਸ ਦੀ ਵਰਕਿੰਗ ਕਮੇਟੀ ਦੇ ਵਿੱਚ ਮਤਾ ਪਾਸ ਕਰਤਾ ਕਿ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਵਜੋਂ ਜ਼ਰੂਰ ਅਹੁਦਾ ਸੰਭਾਲਣ, ਜਦੋਂ ਕਿ ਕਾਂਗਰਸ ਦਾ ਜਿਹੜਾ ਸੰਸਦੀ ਦਲ ਹੈ ਉਹਦੀ ਚੇਅਰਪਰਸਨ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਬਣਾ ਦਿੱਤਾ ਗਿਆ ਹੈ। ਧਰਮਿੰਦਰ ਜੀ, ਵਿਧਾਨ ਸਭਾ ਹੋਣ, ਲੋਕ ਸਭਾ ਹੋਵੇ, ਵਿਰੋਧੀ ਧਿਰ ਦੇ ਆਗੂ ਕੋਲ ਵੀ ਇੱਕ ਕੈਬਨਿਟ ਮੰਤਰੀ ਜਿੰਨੀਆਂ ਸਹੂਲਤਾਂ ਹੁੰਦੀਆਂ ਨੇ, ਇੱਕ ਵੱਡਾ ਰੁਤਬਾ ਹੁੰਦਾ ਹੈ। ਪ੍ਰਧਾਨ ਮੰਤਰੀ ਤੋਂ ਬਾਅਦ ਵਿਰੋਧੀ ਧਿਰ ਦਾ ਆਗੂ ਤਕਰੀਬਨ ਤਕਰੀਬਨ ਬਰਾਬਰ ਦਾ ਸਟੇਟਸ ਰੱਖਦਾ ਹੈ।
ਇਸ ਵੇਲੇ ਰਾਹੁਲ ਗਾਂਧੀ ਸਾਹਿਬ ਕੋਲੇ ਨੜਿਨਵੇਂ ਨੇ। ਕੱਲ ਚਰਚਾ ਇੱਕ ਇਹ ਵੀ ਚੱਲਦੀ ਸੀ ਕਿ ਹੋਰ ਇੱਕ ਆ ਗਿਆ, ਇਹ ਤਾਂ ਸੌ ਹੋ ਗਏ। ਸੋ ਜਿਹੜਾ ਵਿਰੋਧੀ ਗੱਠਜੋੜਾ ਦੋ ਸੌ ਬੱਤੀ ਵਾਲਾ, ਬਾਕੀ ਸਾਰੇ ਰਲ ਕੇ ਇੱਕ ਸੌ ਬੱਤੀ ਨੇ, ਨੜਿਨਵੇਂ ਕੱਲੀਆਂ ਕਾਂਗਰਸ ਦੀਆਂ ਨੇ। ਜੇ ਸੀਟਾਂ ਦੀ ਵੰਡ ਨਾਲ ਦੇਖੀਏ ਤਾਂ ਇਹ ਆਪਦਾ ਕਾਂਗਰਸ ਕੋਲ ਹੀ ਰਹੇਗਾ। ਅੱਗੇ ਰਾਹੁਲ ਗਾਂਧੀ ਨੇ ਕਹਿਤਾ ਕਿ ਮੈਨੂੰ ਸੋਚਣ ਦਾ ਟਾਈਮ ਦਿਓ। ਉਹ ਕੀ ਸੋਚਦੇ ਪਏ ਨੇ ਇਹ ਤਾਂ ਅਗਲਾ ਸਮਾਂ ਦੱਸੇਗਾ, ਪਰ ਵਿਰੋਧੀ ਧਿਰ ਬਹੁਤ ਮਜ਼ਬੂਤ ਬਣੀ ਹੈ, ਪਿਛਲੀ ਵਾਰੀ ਵਿਰੋਧੀ ਧਿਰ ਨਹੀਂ। ਇਹ ਸਾਰੇ ਮਾਮਲੇ ਦੇ ਵਿੱਚ ਜੇ ਫਾਇਦਾ ਹੋਇਆ, ਕਾਂਗਰਸ ਬਵੰਜਾ ਤੋਂ ਨੜਿਨਵੇਂ ਤੇ ਪਹੁੰਚ ਗਈ, ਭਾਵ ਸੰਤਾਲੀ ਸੀਟਾਂ ਦਾ ਫਰਕ ਪੈ ਗਿਆ। ਭਾਰਤੀ ਜਨਤਾ ਪਾਰਟੀ ਤਿੰਨ ਸੌ ਤਿੰਨ ਤੋਂ ਦੋ ਸੌ ਚਾਲੀ ਇਕਤਾਲੀ ਤੇ ਆ ਗਈ ਹੈ, ਢਾਈ ਸੌ ਤੋਂ ਵੀ ਥੱਲੇ ਉਹਨਾਂ ਨੂੰ ਨੁਕਸਾਨ ਹੋਇਆ ਹੈ। ਸੋ ਦੇਖਦੇ ਹਾਂ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਸੈਸ਼ਨ ਵੀ ਚੱਲਣਾ ਹੈ। ਹੁਣ ਵਿੱਤ ਮੰਤਰੀ ਬਣਨ ਤੋਂ ਬਾਅਦ ਸਰਕਾਰ ਰਹਿੰਦੇ ਵਿੱਤੀ ਵਰ੍ਹੇ ਦਾ ਬਜਟ ਵੀ ਪੇਸ਼ ਕਰੇਗੀ। ਕੋਈ ਰਿਆਇਤ ਰੂਤ ਮਿਲਦੀ ਹੈ, ਨਹੀਂ ਮਿਲਦੀ, ਇਹ ਵੀ ਬਹੁਤ ਸੋਚਣ ਦੀ ਗੱਲ ਹੈ। ਜੀ
ਜੀ ਬਿਲਕੁਲ ਢਿੱਲੋਂ ਸਾਹਿਬ, ਅਗਲੀ ਖਬਰ ਦੇ ਵੱਲ ਵਧਦੇ ਹਾਂ। ਇਲਜ਼ਾਮ ਕਈ ਤਰ੍ਹਾਂ ਦੇ ਇੱਕ ਦੂਜੇ ਤੇ ਲਗਾ ਦਿੱਤੇ ਜਾਂਦੇ ਨੇ, ਉਹਨਾਂ ਇਲਜ਼ਾਮਾਂ ਦੀ ਵੀ ਗੱਲ ਕਰਾਂਗੇ ਕਿ ਬਿਆਨਬਾਜ਼ੀਆਂ ਕੀ ਚੱਲ ਰਹੀਆਂ ਨੇ, ਕੌਣ ਲੀਡਰ ਕਿਹਨੂੰ ਕੀ ਕਹਿ ਰਿਹਾ ਹੈ ਤੇ ਕਿਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਕਾਲਰ ਲਾਈਨ ਤੇ ਨੇ। ਹੈਲੋ।
ਹੈਲੋ।
ਹੈਲੋ, ਸਵਾਗਤ ਹੈ ਜੀ।
ਹਾਂਜੀ ਸਰ, ਅਸੀਂ ਇਹ ਗੱਲ ਕਰਨਾ ਚਾਹੁੰਦੇ ਸੀਗੇ ਵੀ ਜਿਵੇਂ ਆਪਣੀਆਂ ਇੱਕ ਐਮਐਲਏ ਖੜ ਗਿਆ ਜੀ, ਉਹ ਫਿਰ ਐਮਪੀ ਖੜ ਗਿਆ, ਪਰ ਉਹਦੀ ਦੁਬਾਰਾ ਜਿਮਨੀ ਚੋਣ ਹੁੰਦੀ ਆ, ਉਹਦਾ ਖਰਚਾ ਸਰਕਾਰ ਤੇ ਹੀ ਪੈਂਦਾ, ਆਮ ਪਬਲਿਕ ਤੇ ਬੋਝ ਪੈਂਦਾ।
ਜੀ ਜੀ
ਕਿਉਂ ਨਾ ਹੋਵੇ ਵੀ ਇਹ ਜੋ ਐਮਐਲਏ ਖੜਿਆ ਤੇ ਉਹ ਐਮਐਲਏ ਪੰਜ ਸਾਲ ਹੀ ਪੂਰਾ ਹੋਵੇ, ਐਮਪੀ ਜਿਹੜਾ ਨਵਾਂ ਬਣੇ।
ਜੀ, ਪਰ ਛੱਡ ਜਾਂਦੇ ਨੇ ਜੀ, ਦਗੇਬਾਜ਼ੀਆਂ ਹੋ ਜਾਂਦੀਆਂ ਨੇ, ਸੀਟ ਛੱਡਣੀ ਪੈ ਜਾਂਦੀ ਹੈ, ਜਾਂ ਫਿਰ ਹੁੰਦਾ ਵੀ ਵੱਡਾ ਅਹੁਦਾ ਆਪਾਂ ਲੈ ਲਈਏ, ਐਮਐਲਏ ਛੱਡੋ ਐਮਪੀ ਲੜਦੇ ਆ। ਪਾਰਟੀਆਂ ਦੇ ਆਪਣੇ ਆਪਣੇ ਸਿਸਟਮ ਹੁੰਦੇ ਨੇ ਜੀ। ਕਈ ਵਾਰ ਜਿਵੇਂ ਹੁਣ ਲੁਧਿਆਣੇ ਤੋਂ ਕੋਈ ਉਮੀਦਵਾਰ ਨਹੀਂ ਮਿਲਿਆ ਤਾਂ ਰਾਜਾ ਵੜਿੰਗ ਨੂੰ ਖੜਾ ਕਰਨਾ ਪੈ ਗਿਆ ਤਾਂ ਜੋ ਰਵਨੀਤ ਬਿੱਟੂ ਨੂੰ ਹਰਾਇਆ ਜਾ ਸਕੇ। ਸੋ ਆਪਣੇ ਆਪਣੇ ਪਾਰਟੀਆਂ ਦੇ ਨੇ ਜੀ ਤੇ ਖਰਚਾ ਸਰਕਾਰ ਦਾ ਹੀ ਹੈ ਜੀ। ਤੇ ਮਣੀਪੁਰ ਦੇ ਵਿੱਚ ਅੱਤਵਾਦੀਆਂ ਨੇ ਪੁਲਿਸ ਚੌਂਕੀਆਂ ਦੇ ਉੱਤੇ ਹਮਲਾ ਕਰਤਾ, ਘਰਾਂ ਦੇ ਉੱਤੇ ਹਮਲਾ ਕਰਤਾ ਤੇ ਇਲਜ਼ਾਮ ਪੰਜਾਬ ਦੇ ਉੱਤੇ ਲੱਗਦੇ ਨੇ ਕਿ ਪੰਜਾਬ ਦੇ ਵਿੱਚ ਅੱਤਵਾਦ ਹੈ ਜੀ। ਜਿਸ ਤਰ੍ਹਾਂ Kangana ਰਣੌਤ ਕਹਿ ਗਈ ਕਿ ਇਹਨੂੰ ਕੰਟਰੋਲ ਕਰਨ ਦੀ ਲੋੜ ਆ, ਉਹਦੀ ਭੈਣ ਨੇ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦੀ ਨੇ, ਉਹਨਾਂ ਨੂੰ ਕੰਟਰੋਲ ਕਰੋ, ਕਸ਼ਮੀਰ ਬਣ ਜਾਵੇਗਾ, ਸਾਰਾ ਕੁਝ ਇਦਾਂ ਦੀਆਂ ਜਿਹੜੇ ਬਿਆਨ ਸੀਗੇ, ਪਰ ਮਣੀਪੁਰ ਨਹੀਂ ਸਾਂਭਿਆ ਜਾ ਰਿਹਾ।
ਦੇਖੋ, ਮਨੀਪੁਰ ਦੇ ਵਿੱਚ ਅਜੇ ਤੱਕਰ ਤੀਜੀ ਵਾਰ ਬਣਨ ਵਾਲੇ ਪ੍ਰਧਾਨ ਮੰਤਰੀ ਤੇ ਮੋਦੀ ਸਾਹਿਬ ਇਹ ਤਾਂ ਇੱਕ ਦਿਨ ਵੀ ਨਹੀਂ ਗਏ।
ਹੂੰ
ਅਮਿਤ ਸ਼ਾਹ ਜ਼ਰੂਰ ਗਏ ਸੀ।
ਉੱਥੇ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਫੈਲਿਆ। ਆਪਾਂ ਦੱਸੋ ਤਾਂ ਸਹੀ, ਪੰਜਾਬ ਦੇ ਵਿੱਚ ਕਿਹੜਾ ਇਸ ਤਰ੍ਹਾਂ ਦਾ ਸਿਸਟਮ ਬਣਿਆ ਹੈ? ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਹੈ, ਉਹ ਕਹਿੰਦੇ ਆ ਕਿ ਫਲਾਨਾ ਜਿੱਤ ਗਿਆ, ਫਲਾਨਾ ਜਿੱਤ ਗਿਆ, ਫਲਾਨਾ ਜਿੱਤ ਗਿਆ। ਉਹ ਭਾਈ ਲੋਕਤੰਤਰ ਹੈ। ਇਸ Kangana ਨੂੰ ਪੁੱਛੇ ਵੀ ਤੈਨੂੰ ਵੀ ਤਾਂ ਹਿਮਾਚਲ ਦੇ ਵੋਟਰਾਂ ਨੇ ਜਿਤਾਇਆ ਤੇ ਵੋਟਰ ਦੀ ਆਪਣੀ ਮਰਜ਼ੀ ਹੈ, ਤੂੰ ਪਤਾ ਨਹੀਂ ਕਿੰਨਿਆਂ ਕਿਤੇ ਜਿੱਤੀ ਹੈ। ਇੱਥੇ ਇਹ ਭਾਈ ਅੰਮ੍ਰਿਤਪਾਲ ਸਿੰਘ ਸਭ ਤੋਂ ਜ਼ਿਆਦਾ ਵੋਟਾਂ ਤੇ ਜਿੱਤਿਆ, ਇੱਕ ਲੱਖ ਸਤਾਨਵੇਂ ਹਜ਼ਾਰ ਤੇ। ਇਹ ਸੀਟ ਦਾ ਰਿਵਾਜ ਹੈ। ਉੱਨੀ ਸੌ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸਭ ਤੋਂ ਵੱਧ ਵੋਟਾਂ ਤੇ ਜਿੱਤੇ ਸੀ, ਚਾਰ ਸਾਢੇ ਚਾਰ ਲੱਖ ਦੇ ਕਰੀਬ। ਹਾਲਾਂਕਿ ਦੇਸ਼ ਵਿੱਚ ਜੇ ਜੇ ਵੱਧ ਵੋਟਾਂ ਲਈਆਂ ਸੀ ਉਹ ਰਾਮਵਿਲਾਸ ਪਾਸਵਾਨ ਨੇ ਲਈਆਂ ਸੀ, ਪਰ ਪ੍ਰਤੀਸ਼ਤਤਾ ਦੇ ਹਿਸਾਬ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਵੋਟਾਂ ਸੀ। ਤੁਸੀਂ ਕਹਿੰਦੇ ਹੋ, ਤੁਸੀਂ ਬਿਲਕੁਲ ਠੀਕ ਕਿਹਾ, ਮਣੀਪੁਰ ਦੇ ਵਿੱਚ ਦੋ ਚੌਕੀਆਂ ਅਤੇ ਪੁਲਿਸ ਦਾ ਇੱਕ ਬੀਟ ਦਫ਼ਤਰ ਉਡਾ ਦਿੱਤਾ ਗਿਆ। ਕੀ ਗੱਲ, ਕੇਂਦਰ ਸਰਕਾਰ ਦਾ ਇਹ ਕਿਤੇ ਇਸ਼ਾਰਾ ਤਾਂ ਨਹੀਂ ਵੀ ਗ੍ਰਹਿ ਮਹਿਕਮਾ ਕਿਸੇ ਠੋਸ ਬੰਦੇ ਨੂੰ ਦਿੱਤਾ ਜਾਵੇ ਜਿਹਦੇ ਕੋਲ ਪਹਿਲਾਂ ਸੀ, ਹਾਲੇ ਤੱਕ ਤਾਂ ਚਾਰਜ ਜਦੋਂ ਤੱਕ ਨਵਾਂ ਸਹੁੰ ਨਹੀਂ ਚੱਕਦਾ ਉਹਦੇ ਕੋਲ ਹੀ ਹੈ। ਔਰ ਉੱਥੋਂ ਦੇ ਘਨਸ਼ਾਮ ਸ਼ਰਮਾ ਐਸਪੀ ਸਨ, ਜਿਨ੍ਹਾਂ ਨੂੰ ਤੁਰੰਤ ਪੱਧਰ ਦੇ ਉੱਤੇ ਬਦਲ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਪੁਲਿਸ ਟ੍ਰੇਨਿੰਗ ਕਾਲਜ ਦੇ ਵਧੀਕ ਡਾਇਰੈਕਟਰ ਜਨਰਲ ਐਮ ਪ੍ਰਦੀਪ ਸਿੰਘ ਨੂੰ ਇੱਥੇ ਐਸਐਸਪੀ ਵਜੋਂ ਤਾਇਨਾਤ ਕੀਤਾ ਗਿਆ ਹੈ। ਸੋ ਜਿਸ ਤਰ੍ਹਾਂ ਦਾ ਇਹ ਵਾਪਰ ਰਿਹਾ ਹੈ, ਪਹਿਲਾਂ ਉਹਦੀ ਜੜ ਪਤੋ ਵੀ ਗੱਲ ਕੀ ਹੈ। ਸਾਰਿਆਂ ਨੂੰ ਪਤਾ ਹੈ ਧਰਮਿੰਦਰ ਜੀ, ਇੱਕ ਜਿਵੇਂ ਪਹਾੜੀ ਖੇਤਰ ਹੈ, ਇੱਕ ਮੈਦਾਨੀ ਖੇਤਰ ਹੈ, ਦੋ ਤਰ੍ਹਾਂ ਦੇ ਉੱਥੇ ਧੜੇ ਨੇ ਜਿਨ੍ਹਾਂ ਕਰਕੇ ਉੱਥੇ ਇਹ ਹਿੰਸਾ ਹੋ ਰਹੀ ਹੈ। ਬਿਹਤਰ ਤਰੀਕਾ ਇਹ ਹੈ ਕਿ ਉਹਦੀ ਨਬਜ ਪਛਾਣ ਕੇ ਜ਼ਮੀਨੀ ਹਕੀਕਤ ਦੇ ਉੱਤੇ ਕਿਹੜੀ ਗੱਲ ਹੈ ਉਹਦੇ ਨਾਲ ਹੱਲ ਹੋਣਾ ਚਾਹੀਦਾ, ਹੱਲ ਥੋਪਿਆ ਨਹੀਂ ਜਾਣਾ ਚਾਹੀਦਾ, ਲੋਕ ਭਾਵਨਾਵਾਂ ਦੇ ਨਾਲ ਹੋਣਾ ਚਾਹੀਦਾ ਹੈ। ਜੋ ਕੁਝ ਉੱਥੇ ਸ਼ਰਮਸਾਰ ਹੋਇਆ, ਜੋ ਕੁਝ ਉੱਥੇ ਔਰਤਾਂ ਨਾਲ ਵਾਪਰਿਆ, ਇਹਨੇ Kangana ਰਣੌਤ ਨੇ ਇੱਕ ਦਿਨ ਵੀ ਬਿਆਨ ਦਿੱਤਾ? ਹਾਲਾਂਕਿ ਇਹਦੀਆਂ ਔਰਤ ਭਾਈਚਾਰਾ ਸੀ, ਉਦੋਂ ਇਹਦੀਆਂ ਅੱਖਾਂ ਬੰਦ ਸੀ। ਅਸੀਂ ਨਹੀਂ ਕਹਿੰਦੇ, ਅਸੀਂ ਬਿਲਕੁਲ ਕਿਸੇ ਕਿਸਮ ਦੀ ਹਿੰਸਕ ਕਾਰਵਾਈ ਦੇ ਹੱਕ 'ਚ ਨਹੀਂ, ਪਰ ਪਰਿਸਥਿਤੀਆਂ ਦੇਖਣੀਆਂ ਚਾਹੀਦੀਆਂ ਨੇ, ਵੱਖੋ ਥਾਂ ਤੇ ਵੱਖੋ ਵੱਖਰੀਆਂ ਨੇ। ਹਾਲਾਤ ਕਿਉਂ ਪੈਦਾ ਹੋਏ, ਉਹਨਾਂ ਦੇ ਵਿੱਚ ਵੀ ਜਾਣਾ ਚਾਹੀਦਾ ਹੈ। ਔਰ।